ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ RPD 24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ vicharvtandra। ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰੀਦੀ ਹੈ ਆਪਾਂ ਇਸ ਪ੍ਰੋਗਰਾਮ ਦੇ ਵਿੱਚ। ਜੇ ਗੱਲ ਕੀਤੀ ਜਾਵੇ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਪੰਜਾਬ ਤੋਂ ਗਏ ਸਿੱਖ ਨੌਜਵਾਨਾਂ ਦੇ ਮੋਟਰਸਾਈਕਲਾਂ ਦੇ ਉੱਪਰੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੋਸਟਰ ਜਬਰੀ ਹਟਾਉਣ ਦੇ ਕਾਰਨ ਦੋਹਾਂ ਸੂਬਿਆਂ ਦੇ ਵਿੱਚ ਤਣਾਅ ਵਧਿਆ ਹੋਇਆ ਹੈ ਤੇ ਹਿਮਾਚਲ ਦੇ ਵਿੱਚ ਕੀਤੀ ਕਾਰਵਾਈ ਦੀਆਂ ਵੀਡੀਓਜ਼ ਵਾਇਰਲ ਹੋਣ ਦੇ ਮਗਰੋਂ ਪੰਜਾਬ ਦੇ ਵਿੱਚ ਇਸ ਦਾ ਵਿਰੋਧ ਸ਼ੁਰੂ ਹੋ ਗਿਆ ਹੈ। ਹੁਸ਼ਿਆਰਪੁਰ ਦੇ ਵਿੱਚ ਹਿਮਾਚਲ ਦੀਆਂ ਸਰਕਾਰੀ ਬੱਸਾਂ ਦੇ ਉੱਪਰ ਸੰਤ ਭਿੰਡਰਾਂਵਾਲੇ ਦੇ ਪੋਸਟਰ ਲਾਏ ਗਏ ਅਤੇ ਇਹ ਐਲਾਨ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਵਾਹਨਾਂ ਨੂੰ ਐਂਟਰੀ ਤਾਂ ਹੀ ਮਿਲੇਗੀ ਜੇਕਰ ਉਹਨਾਂ ਦੇ ਉੱਪਰ ਸੰਤ ਜਰਨੈਲ ਸਿੰਘ ਦੇ ਪੋਸਟਰ ਲੱਗੇ ਹੋਣਗੇ। ਇਸ ਦੌਰਾਨ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੋਸਟਰ ਲਗਾਉਣੇ ਬੈਨ ਨੇ? ਕੀ ਇਹ ਪੋਸਟਰ ਲਾਉਣਾ ਕਾਨੂੰਨੀ ਰੂਪ ਦੇ ਵਿੱਚ ਗਲਤ ਹੈ? ਇਸ ਮੁੱਦੇ ਤੇ ਅੱਜ ਆਪਾਂ ਕਰਾਂਗੇ ਗੱਲਬਾਤ ਤੇ ਇਸ ਤੋਂ ਅੱਗੇ ਗੱਲ ਕਰਾਂਗੇ ਕਿ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਰੀਬ 1 ਮਹੀਨਾ ਪਹਿਲਾਂ ਨੈਤਿਕ ਆਧਾਰ ਦੇ ਉੱਤੇ ਅਸਤੀਫਾ ਦੇ ਦਿੱਤਾ ਸੀ ਤੇ ਇਹ ਕਦਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੇ ਵੱਲੋਂ ਸੋਸ਼ਲ ਮੀਡੀਆ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਹਟਾਉਣ ਦੇ ਤਰੀਕੇ ਦੀ ਆਲੋਚਨਾ ਕਰਨ ਤੋਂ ਬਾਅਦ ਦੇ ਵਿੱਚ ਚੁੱਕਿਆ ਗਿਆ ਸੀਗਾ ਤੇ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਉਹਨਾਂ ਨੇ ਆਪਣਾ ਅਸਤੀਫਾ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਤੇ ਹੁਣ ਧਾਮੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਆਪਣੀ ਰਹਾਇਸ਼ ਤੇ ਬੰਦ ਕਮਰਾ ਮੀਟਿੰਗ ਦੇ ਮਗਰੋਂ ਆਪਣਾ ਅਸਤੀਫਾ ਵਾਪਸ ਲੈਣ ਦੇ ਲਈ ਧਾਮੀ ਸਾਹਿਬ ਰਾਜੀ ਹੋ ਗਏ ਨੇ। ਕੀ ਇਸ ਅਸਤੀਫੇ ਦੇਣ ਦੇ ਪਿੱਛੇ ਕੀ ਸਿਆਸਤ ਨਿਕਲ ਕੇ ਸਾਹਮਣੇ ਆ ਰਹੀ ਹੈ, ਇਸ ਤੇ ਵੀ ਅੱਜ ਆਪਾਂ ਕਰਾਂਗੇ ਗੱਲਬਾਤ। ਸੋ ਗੱਲਬਾਤ ਕਰਨੇ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਖੈੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕਹਿਣਾ ਹੈ ਵੀ ਸੰਗਤ ਅਤੇ ਪੰਥ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦਿਆਂ ਹੋਇਆਂ ਉਹ ਆਪਣਾ ਅਸਤੀਫਾ ਵਾਪਸ ਲੈ ਰਹੇ ਨੇ। ਪਹਿਲਾਂ ਜਿੱਦ ਕਰਨ ਦੇ ਕੀ ਕਾਰਨ ਬਣੇ ਸਨ ਤੇ ਹੁਣ ਕੀ ਵਰਤਾਂਤ ਸਿਰਜਿਆ ਜਾ ਰਿਹਾ ਹੈ, ਕੀ ਕਹਿਣਾ ਹੈ ਤੁਹਾਡਾ ਇਸ ਤੇ ਖੈੜਾ ਸਾਹਿਬ?
ਦੇਖੋ, ਜਿਹੜੀ ਕੱਲ੍ਹ ਦੀ ਤਾਜ਼ੀ ਇਹ ਡਿਵੈਲਪਮੈਂਟ ਹੈਗੀ ਆ,
ਹਾਂਜੀ,
ਡਿਵੈਲਪਮੈਂਟ ਹੈਗੀ ਆ ਕਿ ਧਾਮੀ ਸਾਹਿਬ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ, ਉਹ ਖਫਾ ਹੋ ਗਏ। ਖਫਾ ਹੋ ਗਏ ਕਿ ਜਦੋਂ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਬਰਖਾਸਤੀ ਕਰਤੀ ਆ ਅੰਤਰਿਮ ਕਮੇਟੀ ਬੈਠ ਕੇ, ਉਸ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਜਿਹੜਾ ਮਤਲਬ ਬਿਆਨ ਆਇਆ ਸੀਗਾ ਗਿਆਨੀ ਰਘਬੀਰ ਸਿੰਘ ਉਹਨਾਂ ਦਾ, ਜੋ ਜਥੇਦਾਰ ਅਕਾਲ ਤਖਤ ਸਾਹਿਬ ਦੇ ਸੀਗੇ, ਵੀ ਇਹ ਕੰਮ ਠੀਕ ਨਹੀਂ ਕੀਤਾ, ਇਹ ਤਰੀਕਾ ਗਲਤ ਆ।
ਹਾਂਜੀ, ਹੂੰ ਹੂੰ ਹੂੰ
ਹੁਣ ਤਰੀਕਾਕਾਰ ਕੀ ਹੋਣਾ ਚਾਹੀਦਾ, ਹੁਣ ਉਹਦੇ ਬਾਰੇ ਧਾਮੀ ਸਾਹਿਬ ਜ਼ਿਆਦਾ ਜਾਣਦੇ ਆ।
ਹੂੰ
ਧਾਮੀ ਸਾਹਿਬ ਕੇਵਲ ਜਥੇਦਾਰ ਹੀ ਨਹੀਂਗੇ, ਉਹ ਭਾਰਤੀ ਕਾਨੂੰਨ ਦੇ ਵੀ ਮਾਹਰ ਹੈਗੇ ਆ, ਉਹ ਐਡਵੋਕੇਟ ਵੀ ਆ।
ਹੂੰ ਹੂੰ ਜੀ ਬਿਲਕੁਲ।
ਉਹਨਾਂ ਦੇ ਕੋਲ ਜਿਹੜਾ ਭਾਰਤੀ ਉਹਨਾਂ ਕਾਨੂੰਨ ਦੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਸੰਵਿਧਾਨ ਹੈਗਾ।
ਬਿਲਕੁਲ ਜੀ।
ਉਹਨੇ ਸੰਵਿਧਾਨ ਦੇ ਆਰਟੀਕਲਸ ਕਿਹੜੇ ਉਹਦੀ ਪਾਲਣਾ ਵੀ ਕਰਨੀ ਹੈਗੀ ਆ।
ਹੂੰ
ਔਰ ਇਹ ਕੁਦਰਤੀ ਗੱਲ ਹੈਗੀ ਆ ਕਿ ਬੇਸ਼ੱਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਤੋਂ ਬਾਅਦ ਹੀ ਮਤਲਬ SGPC ਦੀ ਸਥਾਪਨਾ ਹੋਈ ਆ ਤੇ ਉਸ ਤੋਂ ਬਾਅਦ ਅਕਾਲੀ ਦਲ ਦੀ ਸਥਾਪਨਾ ਹੋਈ ਆ।
ਹੂੰ ਜੀ ਬਿਲਕੁਲ।
ਲੇਕਿਨ 100 ਸਾਲ ਤੱਕ ਇਹ ਹੋ ਗਿਆ ਕਿ ਜਿਹੜੀ SGPC ਆ ਜਾਂ ਸ਼੍ਰੋਮਣੀ ਅਕਾਲੀ ਦਲ ਆ, ਇਹ ਉਲਟ ਹੋ ਗਿਆ ਕੰਮ।
ਹੂੰ
ਹੁਣ ਸ਼੍ਰੋਮਣੀ ਅਕਾਲੀ ਦਲ ਕੋਈ ਸੱਤਾਧਾਰੀ ਹੋ ਗਈ, ਰਾਜ ਭਾਗ ਲੈ ਲਿਆ।
ਜੀ। ਹੂੰ
ਰਾਜ ਭਾਗ ਤੋਂ ਬਾਅਦ ਉਹਨਾਂ ਕੋਲ ਜਦੋਂ ਤਾਕਤ ਆ ਗਈ ਆ, ਫਿਰ ਉਹਨਾਂ ਦੀ ਮਰਜ਼ੀ ਚੱਲਣ ਲੱਗ ਪਈ।
ਹੂੰ
ਉਹਨਾਂ ਦੇ ਕਰਕੇ ਹੀ SGPC ਦਾ ਵੀ ਉਹਨਾਂ ਦਾ ਕਬਜ਼ਾ ਹੋ ਗਿਆ। SGPC ਨੇ ਫਿਰ ਆਪਣੀ ਵਰਤੋਂ ਜਾਂ ਦੁਰਵਰਤੋਂ ਕਿੱਦਾਂ ਕਰਦੇ ਰਹੇ, ਉਹ ਵੱਖਰੀ ਗੱਲ ਹੈਗੀ ਆ, ਉਹ ਵੱਖਰਾ ਵਿਸ਼ਾ ਬਹਿਸ ਦਾ।
ਹੂੰ ਜੀ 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 ਜੀ।
ਲੇਕਿਨ ਇਹ ਗੱਲ ਹੈਗੀ ਆ ਕਿ ਜਿਹੜੀਆਂ ਮਤਲਬ ਮੈਂ ਕਹਿੰਦਾ ਅਪੱਧਰ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਜੋ ਮਤਲਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਜੋ ਕੀਤਾ ਆਪਣੇ ਕਾਰਜਕਾਲ ਦੇ ਵਿੱਚ, ਮਤਲਬ ਨੋ ਡਾਊਟ ਕਿ ਉਹ ਸ਼ਲਾਘਾਯੋਗ ਵੀ ਸੀ ਤੇ ਨੋ ਡਾਊਟ ਕਿ ਉਹ ਨਾ ਸ਼ਲਾਘਾਯੋਗ ਵੀ ਸੀ।
ਹੂੰ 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 ਜੀ।
ਕੁਝ ਅਜਿਹੇ ਵੀ ਉਹਨਾਂ ਨੇ ਕਦਮ ਪੱਟੇ ਜਿਹੜੇ ਨਹੀਂ ਬਣਨੇ ਚਾਹੀਦੇ, ਜਾਂ ਉਹਨਾਂ ਦੇ ਇੱਦਾਂ ਦੇ ਸਲੋਗਨ ਆ ਗਏ ਜਾਂ ਉਹਨਾਂ ਦੇ ਵਿਚਾਰਧਾਰਾ ਇਹੋ ਜਿਹੀ ਹੁੰਦੀ ਸੀ ਜਿਹੜੀ ਮਤਲਬ ਪੰਥ ਦੀ ਗੱਲ ਕਰਦੀ ਸੀ ਲੇਕਿਨ ਕੱਟੜਤਾ ਦੀ ਬਹੁਤ ਗੱਲ ਕਰਦੀ ਸੀ।
ਹੂੰ ਹੂੰ ਬਿਲਕੁਲ ਜੀ।
ਪ੍ਰਚਾਰ ਤੇ ਉਹ ਕਰਦੇ ਸੀ ਧਰਮ ਨਿਰਪੱਖਤਾ ਦਾ, ਲੇਕਿਨ ਅੰਦਰੋਂ ਉਹਨਾਂ ਦੇ ਕਈ ਵਾਰੀ ਜ਼ਹਿਰ ਆਉਂਦੀ ਸੀ, ਤੱਤੇ ਸੁਭਾਅ ਦੇ।
ਹੂੰ ਹੂੰ ਬਹੁਤ ਤੱਤੇ ਸੁਭਾਅ ਦੇ ਨੇ। ਜੀ ਜੀ।
ਉਹਦਾ ਕਰਕੇ ਮਤਲਬ ਉਹਨਾਂ ਨੇ ਕੀ ਕੀਤਾ ਕਿ ਜਦੋਂ ਉਹਨਾਂ ਨੂੰ ਇੱਥੇ ਐਡਹੋਕ ਵੀ ਲਾਈ ਰੱਖਿਆ, ਹੈ ਨਾ, ਫਿਰ ਹੈ ਕਿ ਦਮਦਮਾ ਸਾਹਿਬ ਦੇ ਸੀ, ਲੇਕਿਨ ਉਸ ਤੋਂ ਬਾਅਦ ਉੱਥੇ ਉਹਨਾਂ ਨੂੰ ਚਲੇ ਗਏ ਹੈਗੇ ਆ, ਹੈ ਨਾ, ਇੱਥੋਂ ਵਾਪਸ ਕਰਤੇ।
ਹੂੰ ਹੂੰ ਜੀ। ਦਮਦਮਾ ਸਾਹਿਬ ਜੀ। ਹੂੰ
ਲੇਕਿਨ ਉਹਨਾਂ ਨੇ ਦੇਖਿਆ ਕਿ ਮੈਂ ਇੱਥੋਂ ਵਾਪਸ ਜਾਣ ਤੋਂ ਬਾਅਦ ਇੱਕ ਬੰਦੇ 'ਤੇ ਨਾ ਭਾਵੇਂ ਜੋ ਮਰਜ਼ੀ ਹੋਵੇ, ਮਨੁੱਖ ਤੇ ਮਨੁੱਖ ਹੀ ਆ।
ਹੂੰ
ਮਨੁੱਖ ਨੂੰ ਭਾਵੇਂ ਪ੍ਰਧਾਨ ਮੰਤਰੀ ਬਣਾ ਦਿਓ ਜਾਂ ਕੋਈ ਪੋਸਟ ਦੇ ਦਿਓ, ਲੇਕਿਨ ਉਹਦੀ ਇੱਕ ਪਰਸਨਲ ਈਗੋ ਵੀ ਜਾਗਦੀ ਆ।
ਹੂੰ ਜੀ।
ਉਹਨਾਂ ਦੀ ਜਿਹੜੀ ਪਰਸਨਲ ਜਿਹੜੀ ਨੇ ਨਿੱਜ ਦੀ ਈਗੋ ਆ, ਉਹ ਹੈਵੀ ਆ, ਹੈ ਨਾ।
ਹੂੰ ਜੀ।
ਜਿਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਨੇ ਜੇਕਰ ਉਹਨਾਂ ਦੇ ਇਲਜ਼ਾਮ ਲੱਗੇ, ਉਹਨਾਂ ਦੇ ਇਲਜ਼ਾਮ ਤਰਾਸ਼ੀ ਹੋਈ ਹੈਗੀ ਆ, ਭਾਵੇਂ ਕਿ ਇਹ ਕਿਹਾ ਗਿਆ ਕਿ ਇਹਨਾਂ ਵੱਲੋਂ ਕੀਤੀ ਗਈ ਹੈਗੀ ਆ, ਉਹ ਕੋਈ ਇੱਦਾਂ ਦੇ ਬੰਦੇ ਦਾ ਨਹੀਂ ਸੀਗੇ, ਉਹ ਗੱਲ ਉਹਦੇ ਪਰਿਵਾਰ ਇਸ ਤਰ੍ਹਾਂ ਵੱਲੋਂ ਗੱਲ ਉੱਠੀ ਆ ਜਾਂ ਕੁਝ ਗੱਲਾਂ ਗਲਤ ਵੀ ਹੋਈਆਂ, ਤੇ ਇਸ ਕਰਕੇ ਉਹਨਾਂ ਨੇ ਉਹਨੂੰ ਬਰਖਾਸਤ ਕਰਤਾ।
ਹੂੰ ਹੂੰ ਜੀ।
ਹੁਣ ਜਦੋਂ ਬਰਖਾਸਤ ਕਰਤਾ, ਬਰਖਾਸਤ ਕਰਨ ਤੋਂ ਬਾਅਦ ਜਦੋਂ ਉਹਦਾ ਵਿਚਾਰ ਆ ਗਿਆ, ਫਿਰ ਉਹ ਬਾਹਰ ਨਿਕਲ ਗਏ।
ਹੂੰ
ਬਾਹਰ ਨਿਕਲਣ ਦੇ ਪਿੱਛੇ ਕਿਹਾ ਕਿ ਉਹ ਐਡਵੋਕੇਟ ਆ, ਉਹ ਅੱਜ ਵਾਪਸ ਵੀ ਆ ਗਏ।
ਹੂੰ ਜੀ।
ਵਾਪਸ ਕਦੋਂ ਆਉਂਦੇ ਆ? ਜਦੋਂ ਉਹਨਾਂ ਨੂੰ ਇਹ ਗੱਲ ਹੋ ਗਈ ਆ ਕਿ ਉਹਨਾਂ ਨੇ ਜਥੇਦਾਰ ਰਘਬੀਰ ਸਿੰਘ ਨੂੰ ਵੀ
ਹੂੰ
ਬਾਹਰ ਕਰਤਾ। ਅਗਲੀ ਜਿਹੜੀ ਅੰਤਰ ਕਮੇਟੀ ਨੈਕਸਟ ਬੈਠੀ, ਉਹਨਾਂ ਤੋਂ ਬਾਅਦ ਉਹਨਾਂ ਨੇ ਜਥੇਦਾਰ ਰਘਬੀਰ ਸਿੰਘ ਨੂੰ ਵੀ ਕਹਿਤਾ ਤੁਸੀਂ ਅਸਮਰਥ ਆ, ਠੀਕ ਆ, ਕਿ ਤੁਸੀਂ ਜੋ ਕਰਦੇ ਹੋ ਠੀਕ ਆ।
ਹਾਂਜੀ। ਹੂੰ
ਲੇਕਿਨ ਗਿਆਨੀ ਰਘਬੀਰ ਸਿੰਘ ਨੇ ਮਤਲਬ ਉਹਦਾ ਹੱਲਾ ਗੁੱਲਾ ਨਹੀਂ ਮਚਾਇਆ,
ਹੂੰ ਹੂੰ ਸ਼ੋਰ ਸ਼ਰਾਬਾ ਨਹੀਂ ਕੀਤਾ ਜ਼ਿਆਦਾ।
ਨਹੀਂ ਕੀਤਾ। ਉਹਨਾਂ ਨੂੰ ਜੋ ਮਤਲਬ ਸ਼੍ਰੋਮਣੀ ਕਮੇਟੀ ਨੇ ਅੰਤਰ ਕਮੇਟੀ ਨੇ ਜਿਹੜੀ ਡਿਊਟੀ ਦਿੱਤੀ ਹੈ, ਅਗਲੇ ਫਰਜ਼ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੀ, ਉਹਨਾਂ ਨੇ ਕੰਮ ਕਰ ਰਹੇ, ਸੇਵਾ ਕਰ ਰਹੇ।
ਹੂੰ ਹੂੰ ਜੀ। ਹਾਂਜੀ। ਹੂੰ
ਹੁਣ ਦਾ ਰੌਲਾ ਪੈ ਰਿਹਾ ਸੀਗਾ ਜਿਹੜੇ ਪੰਥਕ ਧਿਰਾਂ ਵੱਲੋਂ, ਹੁਣ ਇਹ ਨਹੀਂ ਪਤਾ ਲੱਗਦਾ ਕਿ ਸਿੱਖ ਕੌਮ ਦੇ ਵਿੱਚ ਪੰਥਕ ਧਿਰਾਂ ਕਿਹੜੀਆਂ।
ਹੂੰ
ਸ਼੍ਰੋਮਣੀ ਅਕਾਲੀ ਦਲ ਪੰਥਕ ਨਹੀਂ ਗੇ, ਸੁਧਾਰਵਾਦੀ ਪੰਥਕ ਨਹੀਂ ਗੇ, ਜਾਂ ਜਿਹੜੇ ਹੋਰ ਸੋ ਕਾਲਡ ਹਨਾ ਵੀ ਜਿਨ੍ਹਾਂ ਨੇ ਹੁਣ ਤੱਕ ਅੱਛਾ ਹੁਣ ਅਕਾਲ ਤਖਤ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਪੂਰਾ ਭੇੜ ਕਰਵਾਇਆ।
ਹੂੰ ਜੀ ਹੂੰ
ਸਾਡੇ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਦੂਜੇ ਕਈ ਪੱਤਰਕਾਰ ਵੀ ਇੱਦਾਂ ਦੀ ਬੋਲੀ ਬੋਲਦੇ ਆ ਕਿ ਤਮਾਸ਼ਾ ਵੇਖੀ ਜਾ ਰਿਹਾ ਵੀ ਇਹਨਾਂ 'ਚ ਇੰਨੀ ਕੁ ਅੱਗ ਲੱਗ ਜਾਵੇ ਕਿ ਇਹ ਸਿੱਖ ਕੌਮ ਹੋਰ ਪਾੜ ਜਾਵੇ।
ਹੂੰ ਹੂੰ
ਇਕੱਠੇ ਕਰਨ ਦੀ ਕਿਤੇ ਵੀ ਕੋਸ਼ਿਸ਼ ਨਹੀਂ ਕੀਤੀ।
ਬਿਲਕੁਲ ਜੀ।
ਮੈਂ ਚੰਗੇ ਚੰਗੇ ਪੱਤਰਕਾਰ, ਜਿਹੜੇ ਵਿਦਵਾਨ ਪੱਤਰਕਾਰਾਂ ਨੂੰ ਜੋ ਸੁਣਦਾ ਨਾ, ਮੈਨੂੰ ਲੱਗਦਾ ਕਿ ਇਹਨਾਂ ਨੇ ਮਤਲਬ ਚੁਆਤੀ ਫੜੀ ਹੋਈ ਆ, ਹਨਾ।
ਹੂੰ ਹੂੰ
ਗੱਲ ਤੇ ਸੀਗੀ ਕਿ ਸ਼੍ਰੋਮਣੀ ਅਕਾਲੀ ਦਲ ਸੈਕਿੰਡ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਫਿਲੋਸਫੀ ਹੈਗੀ ਆ, ਜੋ ਸਿੱਖ ਧਰਮ ਦੀ ਫਿਲੋਸਫੀ ਆ, ਜੋ ਗੁਰੂ ਸਾਹਿਬਾਨ ਦੀ ਫਿਲੋਸਫੀ ਆ, ਉਹ ਆਦਰਸ਼ਕ ਫਿਲੋਸਫੀ ਨੂੰ ਲਾਗੂ ਕਿਵੇਂ ਕਰਨਾ, ਉਹਨੂੰ ਜੀਵੰਤ ਕਿਵੇਂ ਰੱਖਣਾ, ਉਹਨਾਂ ਦਾ ਜਿਹੜਾ ਕਰਮ ਦਾ ਸਿਧਾਂਤ ਹੈਗਾ ਉਹਨੂੰ ਤੁਸੀਂ ਮਤਲਬ ਪ੍ਰਤੱਖ ਪ੍ਰਮਾਣ ਦੇ ਕੇ ਦੁਨੀਆ ਦੇ ਵਿੱਚ ਜਿਹੜੀ ਕੌਮ ਦੀ ਜਿਹੜੀ ਮਤਲਬ ਸੁਗੰਧ ਹੈਗੀ ਉਹ ਕਿੱਦਾਂ ਫੈਲਾਉਣੀ ਹੈ।
ਹੂੰ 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 ਬਿਲਕੁਲ ਜੀ।
ਅੱਛਾ, ਇਹਨਾਂ ਦੀਆਂ ਗਲਤੀਆਂ ਕਰਕੇ, ਜਿਹਨਾਂ ਦੀ ਹਉਮੈ ਬਹੁਤ ਆ ਪਾਰਟੀਆਂ ਦੀ, ਰਾਜਨੀਤਿਕਾਂ ਦੀ, ਇਹਨਾਂ ਦੀ ਹਉਮੈ ਕਰਕੇ ਜਿਹੜੀ ਉਹ ਸੁਗੰਧ ਆ ਉਹ ਖਤਮ ਹੋ ਗਈ।
ਹੂੰ
ਰਾਜਨੀਤੀ ਦਾ ਪ੍ਰਕੋਪ ਇਹਨਾਂ ਕੋਲ ਦੁਰਗੰਧ ਆ ਗਈ।
ਹੂੰ ਬਿਲਕੁਲ ਜੀ।
ਲੋਕਾਂ ਦੇ ਵਿੱਚ ਮਤਲਬ ਨਾ ਇੱਕ ਨਫ਼ਰਤ ਜਿਹੀ ਆ ਗਈ ਵੀ ਕੀ ਕਰਦੇ ਕੀ ਆ ਇਹ, ਠੀਕ ਹੈ ਨਾ।
ਜੀ। ਹਾਂਜੀ।
ਅੱਜ ਧਾਮੀ ਸਾਹਿਬ ਜੇ ਵਾਪਸੀ ਆਉਂਦੀ ਆ ਉਹਨਾਂ ਦੇ, ਕਿਉਂਕਿ ਉਹਨਾਂ ਨੇ ਹੀ ਉਹਨਾਂ ਨੂੰ ਬਰਖਾਸਤ ਕੀਤਾ ਸੀ।
ਹੂੰ ਹੂੰ
ਜੇ ਉਹ ਪਹਿਲਾਂ ਇਹਨਾਂ ਦੀਆਂ ਅਪੀਲਾਂ ਤੇ ਦਲੀਲਾਂ ਦੇ ਮੁਤਾਬਕ ਆ ਜਾਂਦੇ, ਫਿਰ ਉਹ ਬਰਖਾਸਤੀ ਕੈਂਸਲ ਕਰਨੀ ਪੈਂਦੀ ਸੀ,
ਹੂੰ
ਠੀਕ ਹੈ ਨਾ।
ਜੀ।
ਹੁਣ ਜਦੋਂ ਵਾਪਸ ਆਉਂਦੇ ਆ, ਜਦੋਂ ਬਰਖਾਸਤੀ ਸਾਰੀ ਹੋ ਗਈ, ਨਵੀਂ ਨਿਯੁਕਤੀ ਵੀ ਹੋ ਗਈ ਕੁਲਦੀਪ ਸਿੰਘ ਗੜਗੱਜ ਦੀ।
ਹੂੰ ਹੂੰ ਜੀ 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 ਹਾਂਜੀ।
ਭਾਵਾਂ ਕਿ ਅਕਾਲ ਤਖਤ ਦੇ ਜਥੇਦਾਰ ਪੱਕੇ ਤੌਰ ਤੇ ਨਹੀਂ ਆਏ, ਕਾਰਜਕਾਰੀ ਆ, ਜਗ੍ਹਾ ਖਾਲੀ ਪਈ ਹੈ ਜੇ।
ਹੂੰ ਹੂੰ ਜੀ।
ਲੇਕਿਨ ਖਾਲੀ ਜਗ੍ਹਾ ਕਿਉਂ ਰੱਖੀ ਹੈ ਵੀ ਜੇ ਕਿਤੇ ਰਾਮ ਰੌਲਾ ਵੱਧ ਗਿਆ ਤੇ ਨਵਾਂ ਜਥੇਦਾਰ ਕਰ ਲੈਣਗੇ।
ਹੂੰ ਹੂੰ
ਲੇਕਿਨ ਜਥੇਦਾਰ ਜਿਹੜੇ ਭੇਜੇ ਆ ਵਾਪਸੀ ਨਹੀਂ ਹੋਣੀ। ਕਈ ਲੋਕੀ ਕਹਿ ਰਹੇ ਉਹ ਵਾਪਸੀ ਹੋਵੇਗੀ, ਜਥੇਦਾਰ ਫੇਰ ਦੁਬਾਰਾ ਆ ਜਾਣਗੇ, ਇੱਦਾਂ ਨਹੀਂ ਹੁੰਦੀ।
ਹੂੰ ਹੂੰ
ਜਿਹੜੀ ਜੋ ਕਦੇ ਚਿੜੀ ਉਹ ਜੰਮ ਜਾਓ, ਕਦੇ ਚਿੜੀ ਉਹ ਮਰ ਜਾਓ, ਇੱਦਾਂ ਨਹੀਂ ਹੋਣੀ। ਜਥੇਦਾਰ ਨਵਾਂ ਹੀ ਆਉਣਾ, ਜਥੇਦਾਰ ਨਵਾਂ। ਜਿਹੜਾ ਨਵਾਂ ਗੜਗੱਜ ਸਾਹਿਬ ਆਏ ਹੈਗੇ ਆ, ਉਹਨਾਂ ਨੇ ਆਪਣਾ ਰੂਪ ਦਿਖਾ ਦਿੱਤਾ।
ਹੂੰ ਜੀ।
ਭਾਵੇਂ ਗੜਗੱਜ ਸਾਹਿਬ 'ਤੇ ਇਲਜ਼ਾਮ ਲੱਗਦੇ ਆ ਕਿ ਉਹਨਾਂ ਨੇ ਰਾਤ ਦੇ ਹਨੇਰੇ 'ਚ ਰਾਤ ਨੂੰ, ਸਾਡੀ ਸਿੱਖ ਦੀ ਫਿਲੋਸਫੀ 24 ਘੰਟੇ ਦੀ ਆ ਸਿਮਰਨ ਦੀ, ਠੀਕ ਆ ਨਾ।
ਹੂੰ ਬਿਲਕੁਲ ਸਹੀ ਜੀ। ਹਾਂਜੀ।
ਅਸੀਂ ਤੇ ਹਰ ਵੇਲੇ ਕਰਦੇ ਹਾਂ।
ਹੂੰ ਹੂੰ
ਜੇ ਉਹਨਾਂ ਨੇ ਕਹਿਤਾ ਕਿ ਅਸੀਂ ਤੇ ਸਿਰਫ ਕਮੇਟੀ ਨੇ ਕਿਹਾ ਕਿ ਉੱਥੇ ਰੌਲਾ ਪੈ ਸਕਦਾ ਸੀ, ਖੂਨ ਖਰਾਬਾ ਹੋ ਸਕਦਾ ਸੀ, ਕਿਉਂਕਿ ਜਿਹੜੀਆਂ ਗਲਤ ਅਨਸਰ ਰੈਡੀਕਲਸ ਲੋਕ ਵੜ ਗਏ ਆ ਵਿੱਚ, ਜਿਹਨਾਂ ਦਾ ਕੰਮ ਹੀ ਰੌਲਾ ਪਾਉਣਾ, ਠੀਕ ਆ ਨਾ।
ਹੂੰ ਹਾਂਜੀ। ਹੂੰ ਸ਼ਰਾਰਤੀ ਅਨਸਰ ਬਹੁਤ ਕੁਝ ਕਰ ਸਕਦੇ ਨੇ।
ਉਹ ਰੌਲਾ ਜੇ ਪੈਂਦਾ ਤੇ ਉਹ ਫੇਰ ਕਹਿਣਾ ਸੀ ਸ਼੍ਰੋਮਣੀ ਕਮੇਟੀ ਨੇ ਜਿਹੜੀਆਂ ਗੁਰਧਾਮਾਂ ਦੇ ਵਿੱਚ ਰੌਲਾ ਪਵਾਤਾ, ਫਿਰ ਉੱਧਰ ਹੋ ਜਾਣਾ ਸੀ।
ਹੂੰ ਹੂੰ
ਜੇ ਉਹਨਾਂ ਰੌਲੇ ਨੂੰ ਬਚਾ ਕੇ ਇੱਕ ਸੇਫ ਜਿਹੀ ਜਗ੍ਹਾ ਬਣਾ ਕੇ ਆਪਣਾ ਕੰਮ ਵੀ ਕਰ ਲਿਆ, ਨਿਯੁਕਤੀ ਵੀ ਕਰ ਲਈ, ਤੇ ਉਹਨਾਂ ਦੇ ਕੋਲੋਂ ਹੁਕਮਨਾਮਾ ਵੀ ਜਾਰੀ ਕਰਵਾਤੇ।
ਹੂੰ ਹਾਂਜੀ। ਹੂੰ
ਜੋ ਕਰਨੇ ਚਾਹੀਦੇ ਸੀਗੇ।
ਹਾਂਜੀ।
ਗੜਗੱਜ ਸਾਹਿਬ ਨੇ ਕੋਈ ਵੀ ਹੁਕਮਨਾਮਾ ਅਜਿਹਾ ਜਾਰੀ ਨਹੀਂ ਕੀਤਾ ਜਿਹਦੇ ਵਿੱਚ ਤੁਹਾਨੂੰ ਕੋਈ ਇੱਦਾਂ ਦੀ ਬਦਬੂ ਆਉਂਦੀ ਹੋਵੇ। ਉਹ ਖੁਸ਼ਬੂਦਾਰ ਆ, ਹਨਾ?
ਹੂੰ ਜੀ। ਬਿਲਕੁਲ ਜੀ। ਹਾਂਜੀ।
ਉਹਨਾਂ ਨੇ ਆਪਣਾ ਜਿਹੜਾ ਅਕਸ ਦੱਸਿਆ ਹੈਗਾ। ਕੁਝ ਗੱਲਾਂ ਉਹਨਾਂ ਨੂੰ ਕਹਿਣੀਆਂ ਪੈਂਦੀਆਂ, ਭੀੜ ਵੱਲ ਦੇਖ ਕੇ ਕਹਿਣੀਆਂ ਪੈਂਦੀਆਂ, ਠੀਕ ਹੈ ਨਾ? ਅੱਜ ਉਹ ਤੁਸੀਂ ਗੱਲ ਵਿੱਚ ਕਰਦੇ, ਇੰਟਰੋ ਗੱਲ ਕਰਦੇ, ਜੋ ਹਿਮਾਚਲ ਤੇ ਗੱਲ ਕਰ ਰਿਹਾ ਹੈਗੇ, ਉਹ ਭਾਵੇਂ ਉਹ ਗੱਲ ਐਵੇਂ ਆ, ਲੇਕਿਨ ਉਹਨਾਂ ਦੀ ਭਾਸ਼ਾ ਬੋਲਣੀ ਵੀ ਜਥੇਦਾਰਾਂ ਨੂੰ ਸੋਭਦੀ ਨਹੀਂ ਗੀ।
ਹਾਂਜੀ।
ਉਹਦੇ 'ਚ ਨਕਾਰਾ ਕਰਨਾ ਹੁੰਦਾ। ਲੇਕਿਨ ਮੈਂ ਉਹਦਾ ਵਿਰੋਧ ਕਰਦਾ ਹੁੰਦਾ ਵੀ ਲੇਕਿਨ ਜਿਹੜੀ ਨਾ ਸਿੱਖ ਧਰਮ ਦੀ ਜਿਹੜੀ ਨਾ ਸੁਗੰਧ ਆ, ਇਹ ਲੱਜਤ ਹੈਗੀ ਆ, ਉਹਨੂੰ ਬਰਕਰਾਰ ਕਿੱਦਾਂ ਰਹਿਣਾ ਹੈਗਾ, ਉਹਦਾ ਉਹ ਫਿਕਰਮੰਦੀ ਹੋਣੀ ਚਾਹੀਦੀ ਆ।
ਹੂੰ ਹੂੰ ਹਾਂਜੀ। ਹੂੰ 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 ਬਿਲਕੁਲ ਸਹੀ ਜੀ।
ਔਰ ਮੈਂ ਦੇਖਿਆ ਪਿਛਲੇ ਦਿਨੀ ਨਾ ਉਹ ਆਪਣੇ ਹੈਗੇ ਆ ਪਿੰਦਰਪਾਲ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਜਥੇਦਾਰਾਂ ਨੂੰ ਵੀ, ਅਕਾਲੀਆਂ ਨੂੰ ਵੀ, ਵੀ ਇੱਦਾਂ ਨਾ ਕਰੋ, ਪੰਥ ਤੇ ਗ੍ਰੰਥ ਦੀ ਮਹਿਮਾ ਨੂੰ ਖਰਾਬ ਨਾ ਕਰੋ, ਮਤਲਬ ਇੱਦਾਂ ਨਾ ਕਰੋ।
ਹਾਂਜੀ। ਜੀ ਜੀ। ਹੂੰ।
ਤੁਹਾਡਾ ਨਿੱਜ ਦਾ ਇੰਨੀ ਹਉਮੈ ਵੱਧ ਗਈ ਆ, ਆਪਦੀ ਨਿੱਜ ਦੀ ਹਉਮੈ ਦੇ ਕਰਕੇ ਤੁਸੀਂ ਪੰਥ ਗ੍ਰੰਥ ਦੇ ਨਾਲ ਧੱਕਾ ਨਾ ਕਰੋ।
ਹੂੰ ਹੂੰ। ਹੂੰ।
ਤੁਸੀਂ ਉਸੇ ਹੀ ਮੁੱਖ ਧਾਰਾ ਜਾ ਜਾਓ, ਹੈ ਨਾ? ਕਿਉਂਕਿ ਮਤਲਬ ਇੰਨੇ ਹਾਲਾਤ ਵਿਗੜ ਗਏ ਹੈਗੇ।
ਹੂੰ।
ਅੱਜ ਜਿਹੜੀ ਤੁਸੀਂ ਗੱਲ ਕਰਨੇ ਵਰਤਾਂਤ ਕਿੱਦਾਂ ਹੋਗਾ, ਮੈਨੂੰ ਲੱਗਦਾ ਕਿ ਸਾਡੇ ਜਿਹੜੇ ਧਾਮੀ ਸਾਹਿਬ ਦੁਬਾਰਾ ਸੰਭਾਲਣਗੇ, ਲੇਕਿਨ ਉਸ ਤੋਂ ਵਧੀਆ ਹੋਣਗੇ, ਜਿਨ੍ਹਾਂ ਨੂੰ ਸਰਟੀਫਿਕੇਟ ਜਥੇਦਾਰ ਰਘਵੀਰ ਸਿੰਘ ਨੇ ਘਰ ਜਾ ਕੇ ਦਿੱਤਾ ਕਿ ਅਜਿਹਾ ਨੇਤਾ ਨਹੀਂ ਮਿਲਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, SGPC ਨੂੰ ਨਹੀਂ ਮਿਲਣਾ ਅਜਿਹਾ ਨੇਤਾ, ਇਮਾਨਦਾਰ ਵੀ ਹੋਵੇ, ਧਾਰਮਿਕ ਵੀ ਹੋਵੇ, ਡੈਡੀਕੇਟਡ ਵੀ ਹੋਵੇ ਔਰ ਕਾਨੂੰਨਦਾਨ ਵੀ ਹੋਵੇ, ਹਾਈਲੀ ਕੁਆਲੀਫਾਈਡ ਵੀ ਹੋਵੇ।
ਹਾਂਜੀ। ਜੀ ਜੀ। ਹੂੰ। ਜੀ ਜੀ ਜੀ। ਹੂੰ। ਜੀ ਜੀ ਜੀ। ਹੂੰ। ਬਿਲਕੁਲ ਜੀ। ਹੂੰ।
ਜਦੋਂ ਸਰਟੀਫਿਕੇਟ ਮਿਲ ਗਿਆ, ਜਿਸ ਜਥੇਦਾਰ ਦੇ ਹੱਕ ਤੇ ਪੱਖ 'ਚ ਪੰਥ ਵਾਲੇ ਬਹੁਤ ਗੱਲਾਂ ਕਰ ਰਹੇ, ਜਿਹੜੇ ਸੋ ਕਾਲਡ ਪੰਥਕ ਹੈਗੇ ਆ, ਜਦੋਂ ਉਹਨਾਂ ਨੂੰ ਸਰਟੀਫਿਕੇਟ ਦੇ ਦਿੱਤਾ, ਅੱਜ ਉਹਨਾਂ ਸਾਰੀਆਂ ਧਿਰਾਂ ਨੇ ਜਦੋਂ ਉਹਨਾਂ ਨੇ ਸੀਮਿਤ ਬਲ ਨਹੀਂ ਵਾਪਸ ਹੋਣਾ ਚਾਹੀਦਾ, ਤੁਸੀਂ ਆਹ ਕਰਨਾ ਚਾਹੀਦਾ, ਭਾਵੇਂ ਕੁਝ ਲੋਕਾਂ ਨੇ ਮੰਦੇ ਸ਼ਬਦ ਬੋਲੇ ਵੀ ਆ ਵੀ ਡਰਪੋਕ ਆ, ਭੱਜ ਗਿਆ ਵਾ, ਛੱਡ ਗਿਆ ਵਾ, ਮਤਲਬ ਗੱਲ ਇਹ ਨਹੀਂ।
ਹੂੰ ਹੂੰ। ਹੂੰ ਜੀ। ਹਾਂਜੀ।
ਲੇਕਿਨ ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀ, ਉਹਨਾਂ ਵੱਲੋਂ ਦਿੱਤਾ ਗਿਆ ਸਰਟੀਫਿਕੇਟ, ਹੈ ਨਾ, ਉਹ ਤਸਦੀਕ ਕਰ ਗਿਆ, ਭਾਵੇਂ ਉਹ ਜਥੇਦਾਰਾਂ ਨੂੰ ਉਹ ਵਾਂਝੇ ਕਰ ਗਿਆ।
ਹੂੰ। ਹੂੰ। ਹੂੰ।
ਲੇਕਿਨ ਇਹ ਤਾਂ ਗੱਲ ਹੈਗੀ ਨਾ ਵੀ 2 ਦਸੰਬਰ ਨੂੰ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਇੱਕ ਲਿਖੀ ਹੋਈ ਸਕ੍ਰਿਪਟ ਨੂੰ ਪੜ੍ਹਦਿਆਂ ਇਹ ਕਹਿ ਦਿੱਤਾ ਸੀ ਵੀ ਤੁਸੀਂ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਅਯੋਗ ਹੋ ਗਿਆ, ਅਗਵਾਈ ਨਹੀਂ ਕਰ ਸਕਦਾ, ਤੇ ਸਜ਼ਾ ਦਿੱਤੀ।
ਹੂੰ। ਹੂੰ।
ਤੇ ਸਜ਼ਾ ਦੇਣ ਤੋਂ ਬਾਅਦ ਉਹਨਾਂ ਨੇ ਸਜ਼ਾ ਭੁਗਤਣ ਤੋਂ ਬਾਅਦ ਉਹ ਯੋਗ ਹੋ ਗਿਆ ਸੀ।
ਹੂੰ ਜੀ ਹਾਂਜੀ।
ਜਦੋਂ ਤੁਸੀਂ ਕੋਈ ਗਲਤੀ ਕਰਦੇ ਆ, ਤੁਹਾਨੂੰ ਸਜ਼ਾ ਮਿਲਦੀ ਆ, ਤੁਹਾਡਾ ਮਾਫੀਨਾਮਾ ਹੋ ਗਿਆ, ਫਿਰ ਤੁਸੀਂ ਕਰਦੇ ਹੈਗੇ ਆ।
ਹਾਂਜੀ। ਹੂੰ। ਹੂੰ।
ਲੇਕਿਨ ਉਹ ਸੁਖਬੀਰ ਸਿੰਘ ਬਾਦਲ ਉਹਦੇ ਸ਼ਾਂਤ ਰਹਿੰਦੇ ਆ, ਕਿਉਂਕਿ ਉਹ ਪ੍ਰਧਾਨ ਨਹੀਂ ਗੇ, ਉਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ।
ਹੂੰ ਜੀ। ਹਾਂਜੀ।
ਲੇਕਿਨ ਫਿਰ ਵੀ ਕੁਝ ਪੱਤਰਕਾਰ, ਨਹੀਂ ਜੀ ਸਾਨੂੰ ਪਤਾ ਹੀ ਹੈ ਕਰਾਉਂਦਾ ਕੌਣ।
ਹੂੰ।
ਤੁਸੀਂ ਇੱਕ ਪਾਸੇ ਕਹਿੰਦੇ ਵੀ ਉਹ ਕਾਬਲ ਨਹੀਂ, ਦੂਜੇ ਪਾਸੇ ਕਹਿੰਦੇ ਸਾਰੇ ਦੇ ਸਾਰੇ ਜੋ ਸੂਤਰਧਾਰ ਮੁੱਖ ਸੂਤਰਧਾਰ ਹੈਗਾ।
ਹੂੰ।
ਜਦ ਕਿ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਮਤਲਬ ਇਹਨਾਂ ਨੂੰ ਨਾ ਬਹੁਤ ਵੱਡੀ ਲਕਵਾ ਮਾਰ ਗਿਆ, ਇਹ ਪੁੱਠਾ ਹੋ ਗਿਆ।
ਹਾਂਜੀ।
ਜਿਹੜੇ ਉਹਦੇ ਡਾਕਟਰ ਹੈਗੇ ਆ, ਜਿਹੜਾ ਇਲਾਜ ਕਰ ਰਹੇ ਹੈਗੇ ਆ ਡਾਕਟਰ ਦਲਜੀਤ ਸਿੰਘ ਚੀਮਾ, ਉਹ ਇਸ ਗੱਲ ਨੂੰ ਖੇਡ ਨੂੰ ਬਹੁਤ ਸਵਾਰ ਕੇ ਚਲੇ ਗਏ।
ਹੂੰ। ਹੂੰ।
ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਸਤਿਤਵ ਬਚਾ ਲਿਆ।
ਤੇ ਉਹਨਾਂ ਨੇ ਇਹ ਵੀ ਬਚਾ ਲਿਆ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵੀ ਬਚਾ ਲਿਆ, ਤੇ ਲੇਕਿਨ ਜਿਹੜੇ ਭੱਜ ਕੇ ਵਿੱਚ ਵੜਨ ਲੱਗੇ ਸੀਗੇ, ਜਿਨ੍ਹਾਂ ਨੇ ਇਹਨੂੰ ਹੋਰ ਖੋਰੂ ਖਰਾਬ ਕਰਨਾ ਸੀਗਾ, ਉਹਨਾਂ ਨੂੰ ਬਾਹਰ ਰਹਿਣ ਦਿੱਤਾ।
ਸਹੀ ਹੈ ਜੀ। ਸੋ ਖੇੜਾ ਸਾਹਿਬ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਵਿੱਚ ਡਿਸਕਸ ਕਰਾਂਗੇ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।